ਕਾਦੀਆਂ ਦੇ ਪਿੰਡ ਖਾਰਾ ਦੇ ਡੇਰੇ ਤੋਂ ਰੂਹ ਕੰਬਾਊ ਹਾਦਸਾ ਵਾਪਰਿਆ ਹੈ, ਜਿੱਥੇ ਤਿੰਨ ਜਵਾਕ ਟਰੈਕਟਰ ਤੇ ਬੈਠਦੇ ਨੇ ਤੇ ਉਹਨਾਂ ਵੱਲੋਂ ਟਰੈਕਟਰ ਚੱਲ ਪੈਂਦਾ ਹੈ ਤੇ ਤਿੰਨ ਜਵਾਕ ਹੇਠਾਂ ਆ ਜਾਂਦੇ ਨੇ। ਇਹਨਾਂ ਵਿੱਚੋਂ ਇੱਕ ਜਵਾਕ ਦੀ ਮੌਤ ਹੋ ਚੁੱਕੀ ਹੈ ਤੇ ਦੋ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਜਾਣਕਾਰੀ ਮੁਤਾਬਕ ਪਿੰਡ ਖਾਰਾ ਦੇ ਡੇਰੇ ਵਿਖੇ ਤੂੜੀ ਢੋਣ ਵਾਲਾ ਟਰੈਕਟਰ ਸੜਕ ਉੱਤੇ ਖੜਾ ਸੀ ਤੇ ਉੱਥੇ ਹੀ ਨੇੜੇ ਰਹਿੰਦੇ ਪਰਿਵਾਰ ਦੇ ਤਿੰਨ ਜਵਾਕ ਖੇਡ ਰਹੇ ਸੀ ਤੇ ਬੱਚਿਆਂ ਵੱਲੋਂ ਖੇਡ-ਖੇਡ 'ਚ ਟਰੈਕਟਰ ਦਾ ਸੈਲਫ ਦਬਾ ਦਿੱਤਾ ਜਾਂਦਾ ਹੈ, ਜਿਸ ਨਾਲ ਉਹ ਸਟਾਰਟ ਹੋ ਕੇ ਪਲਟ ਜਾਂਦਾ ਹੈ। ਤਿੰਨ ਬੱਚੇ ਟਰੈਕਟਰ ਹੇਠਾਂ ਆ ਜਾਂਦੇ ਨੇ, ਜਿਸ ਕਰਕੇ ਇੱਕ ਦੀ ਮੌਤ ਹੋ ਜਾਂਦੀ ਹੈ ਤੇ ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਤਿੰਨ ਸਗੇ ਭਰਾ ਸੀ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹ ਰੱਬ ਅੱਗੇ ਅਰਦਾਸ ਕਰ ਰਹੀ ਹੈ ਕਿ ਉਸਦੇ ਪੁੱਤ ਨੂੰ ਮੋੜ ਦੇਵੇ ਤੇ ਜੋ ਹਸਪਤਾਲ ਵਿੱਚ ਭਰਤੀ ਨੇ ਉਹਨਾਂ ਨੂੰ ਠੀਕ ਕਰ ਦੇਵੇ। ਕਾਦੀਆਂ ਦੇ ਪਿੰਡ ਖਾਰਾ ਦੇ ਡੇਰੇ ਤੋਂ ਰੂਹ ਕੰਬਾਊ ਹਾਦਸਾ ਵਾਪਰਿਆ ਹੈ, ਜਿੱਥੇ ਤਿੰਨ ਜਵਾਕ ਟਰੈਕਟਰ ਤੇ ਬੈਠਦੇ ਨੇ ਤੇ ਉਹਨਾਂ ਵੱਲੋਂ ਟਰੈਕਟਰ ਚੱਲ ਪੈਂਦਾ ਹੈ ਤੇ ਤਿੰਨ ਜਵਾਕ ਹੇਠਾਂ ਆ ਜਾਂਦੇ ਨੇ। ਇਹਨਾਂ ਵਿੱਚੋਂ ਇੱਕ ਜਵਾਕ ਦੀ ਮੌਤ ਹੋ ਚੁੱਕੀ ਹੈ ਤੇ ਦੋ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਜਾਣਕਾਰੀ ਮੁਤਾਬਕ ਪਿੰਡ ਖਾਰਾ ਦੇ ਡੇਰੇ ਵਿਖੇ ਤੂੜੀ ਢੋਣ ਵਾਲਾ ਟਰੈਕਟਰ ਸੜਕ ਉੱਤੇ ਖੜਾ ਸੀ ਤੇ ਉੱਥੇ ਹੀ ਨੇੜੇ ਰਹਿੰਦੇ ਪਰਿਵਾਰ ਦੇ ਤਿੰਨ ਜਵਾਕ ਖੇਡ ਰਹੇ ਸੀ ਤੇ ਬੱਚਿਆਂ ਵੱਲੋਂ ਖੇਡ-ਖੇਡ 'ਚ ਟਰੈਕਟਰ ਦਾ ਸੈਲਫ ਦਬਾ ਦਿੱਤਾ ਜਾਂਦਾ ਹੈ, ਜਿਸ ਨਾਲ ਉਹ ਸਟਾਰਟ ਹੋ ਕੇ ਪਲਟ ਜਾਂਦਾ ਹੈ। ਤਿੰਨ ਬੱਚੇ ਟਰੈਕਟਰ ਹੇਠਾਂ ਆ ਜਾਂਦੇ ਨੇ, ਜਿਸ ਕਰਕੇ ਇੱਕ ਦੀ ਮੌਤ ਹੋ ਜਾਂਦੀ ਹੈ ਤੇ ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਤਿੰਨ ਸਗੇ ਭਰਾ ਸੀ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹ ਰੱਬ ਅੱਗੇ ਅਰਦਾਸ ਕਰ ਰਹੀ ਹੈ ਕਿ ਉਸਦੇ ਪੁੱਤ ਨੂੰ ਮੋੜ ਦੇਵੇ ਤੇ ਜੋ ਹਸਪਤਾਲ ਵਿੱਚ ਭਰਤੀ ਨੇ ਉਹਨਾਂ ਨੂੰ ਠੀਕ ਕਰ ਦੇਵੇ।